Daily Post Punjabi ਦੇਖ ਰਹੇ ਹੋ ਤੁਸੀਂ ਤੇ ਨਵੇਂ Target ਤੋਂ ਪਹਿਲਾਂ ਹੀ ਲੁਟੇਰੀ ਦੁਲਹਨ ਦਾ ਇਹ ਗੈਂ.ਗ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਤੇ ਦੱਸ ਦਈਏ ਕਿ ਇੱਥੇ ਇਸ ਜਿਹੜੀ ਲੁਟੇਰੀ ਦੁਲਹਨ ਹੈ, ਇਸ ਦਾ ਘਰ ਵਾਲਾ ਹੀ ਭਰਾ ਬਣ ਕੇ ਲੋਕਾਂ ਨੂੰ ਵਿਆਹ ਦੇ ਝਾਂਸੇ ਦੇ ਵਿੱਚ ਫਸਾਉਂਦਾ ਸੀ ਤੇ ਜਾਲੀ ਵਿਆਹ ਕਰਵਾਉਣ ਦੇ ਚੱਕਰ ਦੇ ਵਿੱਚ ਕਈ ਲੋਕਾਂ ਦੇ ਨਾਲ ਠੱਗੀਆਂ ਮਾਰੀਆਂ ਗਈਆਂ। ਤਾਂ ਦੱਸ ਦਈਏ ਕਿ ਜਿੱਥੇ ਹੁਣ ਇਹ ਗੈਂ.ਗ ਪੁਲਿਸ ਅੜਿੱਕੇ ਆਇਆ ਹੈ, ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵੱਲੋਂ ਜਾਲੀ ਵਿਆਹ ਕਰਵਾ ਕੇ ਕਈ ਲੋਕਾਂ ਦੇ ਨਾਲ ਠੱਗੀਆਂ ਮਾਰੀਆਂ ਗਈਆਂ ਤੇ ਹੁਣ ਇਹ ਗੈਂ.ਗ ਜੋ ਕਿ ਪੁਲਿਸ ਅੜਿੱਕੇ ਚੜਿਆ। ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੇ ਸ਼ਖਸ ਨੇ, ਇਹਨਾਂ ਵੱਲੋਂ ਲੋਕਾਂ ਨੂੰ ਜਾਲੀ ਵਿਆਹ ਕਰਵਾਉਣ ਦਾ ਪਹਿਲਾਂ ਝਾਂਸਾ ਦਿੱਤਾ ਜਾਂਦਾ ਸੀ ਤੇ ਫਿਰ ਉਹਨਾਂ ਤੋਂ ਪੈਸੇ ਤੇ ਠੱਗੀ ਕਰਕੇ ਰਫੂ ਚੱਕਰ ਹੋ ਜਾਂਦੇ ਸਨ। ਤਾਂ ਲਗਾਤਾਰ ਹੀ ਲੋਕਾਂ ਦੇ ਨਾਲ ਧੋਖਾਧੜੀ ਦੇ ਮਾਮਲੇ ਵੱਧਦੇ ਨਜ਼ਰ ਆ ਰਹੇ ਨੇ ਤੇ ਆਏ ਦਿਨ ਇਹਨਾਂ ਠੱਗਾਂ ਦੇ ਵੱਲੋਂ ਨਵੇਂ-ਨਵੇਂ ਤਰੀਕੇ ਕੱਢੇ ਜਾਂਦੇ ਨੇ। ਤੇ ਮਾਮਲਾ ਬਰਨਾਲਾ ਦਾ ਹੈ, ਜਿੱਥੇ ਪਿੰਡ ਚੀਮਾ ਤੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ। ਇੱਕ ਵਿਅਕਤੀ ਵੱਲੋਂ ਆਪਣੇ ਪੁੱਤ ਦਾ ਵਿਆਹ ਕਰਨ ਤੋਂ ਬਾਅਦ ਉਸ ਦੇ ਨਾਲ ਠੱਗੀ ਮਾਰਨ ਦੀ ਸ਼ਿਕਾਇਤ ਜਿਹੜੀ ਹੈ ਉਹ ਪੁਲਿਸ ਨੂੰ ਦਿੱਤੀ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ ਇਸ ਗੈਂ.ਗ ਦਾ ਪਰਦਾਫਾਸ਼ ਕੀਤਾ ਗਿਆ। ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਲੁਧਿਆਣਾ ਦੇ ਰਹਿਣ ਵਾਲੇ ਇਸ 6 ਮੈਂਬਰੀ ਗੈਂ.ਗ ਦੇ ਵੱਲੋਂ ਭੋਲੇ ਭਾਲੇ ਲੋਕਾਂ ਦੇ ਨਾਲ ਜਾਲੀ ਵਿਆਹ ਕਰਵਾ ਕੇ ਠੱਗੀਆਂ ਮਾਰੀਆਂ ਜਾਂਦੀਆਂ ਸਨ। ਤਾਂ ਹੁਣ ਤੱਕ ਇਹ ਗੈਂ.ਗ ਜਿਹੜਾ ਹੈ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਵਿੱਚ 3 ਵਿਆਹ ਕਰਵਾ ਚੁੱਕਿਆ ਹੈ ਤੇ 15 ਜੁਲਾਈ ਨੂੰ ਹਰਿਆਣਾ ਦੇ ਵਿੱਚ ਇੱਕ ਹੋਰ ਵਿਆਹ ਕਰਵਾਉਣ ਦੀ ਝਾਕ ਦੇ ਵਿੱਚ ਵੀ ਸੀ। ਤਾਂ ਨਵੇਂ Target ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਇਸ ਗੈਂ.ਗ ਦਾ ਪਰਦਾਫਾਸ਼ ਕਰ ਦਿੱਤਾ ਗਿਆ। ਤਾਂ ਪੁਲਿਸ ਨੇ ਇੱਕ ਲੜਕੀ ਦਾ ਵਿਆਹ ਕਰਵਾ ਕੇ ਉਹ ਲੋਕਾਂ ਦੇ ਨਾਲ ਠੱਗੀਆਂ ਮਾਰਨ ਵਾਲੇ ਇਸ ਗਿਰੋਹ ਦੇ ਮੈਂਬਰ ਕਾਬੂ ਕੀਤੇ ਨੇ, ਜੋ ਕਿ ਲੁਧਿਆਣਾ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਇਸ ਲੜਕੀ ਦਾ ਅਸਲੀ ਪਤੀ ਹੀ ਉਸ ਦਾ ਜਾਲੀ ਭਰਾ ਬਣ ਕੇ ਵਿਆਹ ਕਰਵਾਉਂਦਾ ਸੀ ਤੇ ਬਾਅਦ ਦੇ ਵਿੱਚ ਆਪਸੀ ਝਗੜੇ ਨੂੰ ਨਿਬੇੜਨ ਦੇ ਲਈ ਲੜਕੇ ਦੇ ਪਰਿਵਾਰ ਤੋਂ ਲੱਖਾਂ ਰੁਪਏ ਇਹਨਾਂ ਵੱਲੋਂ ਵਸੂਲੇ ਜਾਂਦੇ ਸਨ। ਹਾਲਾਂਕਿ ਹੁਣ ਇਸ ਗਿਰੋਹ ਦਾ ਪੁਲਿਸ ਦੇ ਵੱਲੋਂ ਪਰਦਾਫਾਸ਼ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਵਿਆਹ ਕਰਵਾ ਕੇ ਲੋਕਾਂ ਦੇ ਨਾਲ ਠੱਗੀ ਮਾਰਨ ਵਾਲੇ ਗਿਰੋਹ ਦੇ ਵਿੱਚ 4 ਮਹਿਲਾਵਾਂ ਵੀ ਸ਼ਾਮਲ ਨੇ ਤੇ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਇਹ ਗੈਂ.ਗ ਦੇ ਮੈਂਬਰ ਕਾਬੂ ਕੀਤੇ ਗਏ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਐਸਆਈ ਸਰਬਜੀਤ ਸਿੰਘ, ਚੌਂਕੀ ਇੰਚਾਰਜ ਪੱਖੋ ਕੈਂਚੀਆਂ ਜੀ। ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਮਾੜੇ ਅਨਸਰਾਂ ਨੂੰ ਜੋ ਵੀ ਹੈਗਾ ਫੜਨ ਸੰਬੰਧੀ ਹਦਾਇਤਾਂ ਹੋਈਆਂ। ਇਸੇ ਦੀ ਲੜੀ ਵਿੱਚ ਚੱਲਦਿਆਂ ਇੱਕ ਸਾਨੂੰ ਗੁਰਜੰਟ ਸਿੰਘ ਪੁੱਤਰ ਨਾਰ ਸਿੰਘ ਵਾਸੀ ਪਿੰਡ ਚੀਮਾ ਨੇ ਬਿਆਨ ਦਰਜ ਕਰਵਾਇਆ ਸੀਗਾ ਕਿ ਮੈਂ ਆਪਣੇ ਲੜਕੇ ਦਾ ਜਿਹੜੀ ਮੈਰਿਜ ਸੀਗੀ ਲੁਧਿਆਣਾ ਵਿਖੇ, ਇੱਕ ਲੜਕੀ ਆ ਪ੍ਰਿਯੰਕਾ ਜੈਨ, ਉਹਦੇ ਨਾਲ ਤੈਅ ਕੀਤੀ ਸੀਗੀ, ਜਿਹਦੇ ਸਬੰਧ ਦੇ ਵਿੱਚ ਸਾਡਾ ਵੇਖ ਵਖਈਆ ਲੁਧਿਆਣਾ ਵਿਖੇ ਹੋਇਆ ਸੀਗਾ। ਤਾਂ ਉਸ ਤੋਂ ਬਾਅਦ ਵਿਆਹ ਕਰਕੇ ਇਹ ਘਰ ਲੈ ਕੇ ਆ ਗਏ ਸੀ, ਜਿਹਦੇ ਵਿੱਚ ਇਹਨਾਂ ਨੂੰ ਹਫ਼ਤੇ ਬਾਅਦ ਪਤਾ ਲੱਗਿਆ ਕਿ ਇਹ ਜਿਹੜੇ ਸਾਰੇ ਬੰਦੇ ਨੇ, ਮਾਂ, ਭੈਣ, ਭਰਾ ਜਿੰਨੇ ਵੀ ਹੈਗੇ, ਸਾਰੇ ਫਰਜ਼ੀ ਲੋਕ ਹੈਗੇ ਆ। ਤਾਂ ਹੌਲੀ ਹੌਲੀ ਉਹਨਾਂ ਪਤਾ ਕੀਤਾ ਤੇ ਜਦੋਂ ਪਤਾ ਲੱਗਾ ਵੀ ਇਹਨਾਂ ਨੇ ਇੱਕ ਹਿਮਾਚਲ ਤੇ ਹਰਿਆਣੇ ਦੇ ਵਿੱਚ ਵੀ ਵਿਆਹ ਕਰਵਾਇਆ ਹੋਇਆ, ਉੱਥੇ ਵੀ ਹਫ਼ਤਾ ਹਫ਼ਤਾ ਰਹਿ ਕੇ ਕੁੜੀ ਜਿਹੜੀ ਉੱਥੋਂ ਆ ਗਈ ਆ ਤੇ ਆ ਕੇ ਉਹਨਾਂ ਦੇ ਫੋਨ ਬੰਦ ਕਰ ਦਿੱਤੇ ਨੇ। ਇਹਦੇ ਸਬੰਧ ਦੇ ਵਿੱਚ ਹੀ ਹਫ਼ਤੇ ਬਾਅਦ ਜਿਹੜੀ ਪ੍ਰਿਯੰਕਾ ਲੜਕੀ ਆ, ਉਹਦੇ ਘਰ ਵਾਲਾ ਭਰਾ ਬਣ ਕੇ ਜਿਹੜਾ ਲੈਣ ਆਇਆ ਹੋਇਆ ਸੀਗਾ, ਲੈ ਕੇ ਤੁਰ ਜਾਂਦਾ ਸੀਗਾ। ਇਸੇ ਸਬੰਧ ਵਿੱਚ ਅਸੀਂ ਪਰਚਾ ਦਰਜ ਕਰਕੇ ਤਾਂ ਆਪਣੀ ਜਿਹੜੀ ਤਫਤੀਸ਼ ਸੀ ਅੱਗੇ ਵਧਾਈ ਸੀਗੀ। ਜਦੋਂ ਕਿ ਸਾਨੂੰ ਪਤਾ ਲੱਗਾ, ਜਿਹਦੇ ਵਿੱਚ ਅਸੀਂ ਤਿੰਨ ਬੰਦੇ ਅਸੀਂ ਰਾਉਂਡ ਅਪ ਕਰੇ ਆ, ਜਿਹੜੀ ਇੱਕ ਲੜਕੀ ਆ, ਉਹਦੇ ਘਰ ਵਾਲਾ ਰਾਧੇ ਜਿਹੜਾ ਭਰਾ ਬਣਦਾ ਸੀਗਾ, ਤੇ ਇੱਕ ਉਹਦੀ ਮਾਂ ਜਿਹੜੀ ਰਿਸ਼ਤੇ ਨਿਭਾਉਂਦੀ ਸੀਗੀ, ਤੇ ਦੋ ਜਿਹੜੇ ਵਿਚੋਲੇ ਸੀਗੇ ਉਹ ਭੱਜੇ ਹੋਏ ਨੇ, ਅਜੇ ਰੇਡਾਂ ਕਰ ਰਹੇ ਆ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਤਾਂ ਬਾਕੀ ਇਹਨਾਂ ਦਾ ਹਰਿਆਣਾ ਤੇ ਹਿਮਾਚਲ ਵਿਖੇ ਜਿੱਥੇ ਵਿਆਹ ਕੀਤੇ ਸੀ, ਉਹਨਾਂ ਨਾਲ ਵੀ ਅਸੀਂ ਜਲਦੀ ਟਾਈ ਅਪ ਕਰਾਂਗੇ ਕਿ ਉਹਨਾਂ ਨਾਲ ਇਹਨਾਂ ਨੇ ਵਿਆਹ ਸੰਬੰਧੀ ਕੀ ਕੁਛ ਕੀਤਾ। ਵੀ ਜਿੱਥੇ ਵੀ ਜਾਂਦੇ ਸੀਗੇ, ਵਿਚੋਲੇ ਸਾਰੇ ਰਲ ਮਿਲ ਕੇ 2 ਲੱਖ ਰੁਪਏ ਲੈ ਲੈਂਦੇ ਸੀ। ਜਦੋਂ ਉਹ ਲੜਕੀ ਘਰ ਤੋਂ ਚੱਲ ਜਾਂਦੀ ਸੀ, ਫਿਰ ਇਹ ਉਹਨਾਂ ਨੂੰ ਡਰਾ ਧਮਕਾ ਕੇ ਵੀ ਤੁਹਾਡੇ ਤੇ ਰੇਪ ਦਾ ਪਰਚਾ ਦਰਜ ਕਰਵਾਵਾਂਗੇ, ਤਾਂ ਫਿਰ ਇਹ ਗੱਲਬਾਤ ਕਰਦੇ ਸੀਗੇ। ਉੱਧਰਲਾ ਪਤਾ ਕਰਦੇ ਆ ਜੀ ਵੀ ਕੀ ਕੀ ਲੈ ਕੇ ਭੱਜੇ ਨੇ। ਵੈਸੇ ਇੱਧਰੋਂ ਫਿਲਹਾਲ ਇਹਨਾਂ ਨੇ ਮੌਕੇ ਤੇ ਪਤਾ ਲੱਗ ਗਿਆ ਸੀ ਇਹਨਾਂ ਨੂੰ, ਇੱਧਰੋਂ ਅਜੇ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਨਹੀਂ। ਬਿਲਕੁਲ ਜੀ ਬਿਲਕੁਲ, ਲੱਗਦਾ ਜਦੋਂ ਅਸੀਂ ਅੱਗੇ ਹਰਿਆਣਾ ਹਿਮਾਚਲ ਟਾਈ ਅਪ ਕਰਾਂਗੇ, ਹੋ ਸਕਦਾ ਇਹਨਾਂ ਨੇ ਹੋਰ ਵੀ ਉਹਨਾਂ ਨਾਲ ਵੀ ਕਾਫੀ ਕੋਈ ਜੇਵਰਾਤ ਲੈ ਕੇ ਭੱਜੇ ਹੋਣ, ਤੇ ਜਿਵੇਂ ਵੀ ਹੋਊਗਾ ਤੇ ਤੁਹਾਡੇ ਨਾਲ ਸ਼ੇਅਰ ਕੀਤਾ। ਹਾਂਜੀ ਬਿਲਕੁਲ ਜੀ ਬਿਲਕੁਲ, ਰਮਨਜੋਤ ਦੇ ਨਾਮ ਦਾ ਇਹਨੇ ਆਧਾਰ ਕਾਰਡ ਬਣਾਇਆ ਸੀ, ਜਿਹੜਾ ਲਿਖਾ ਪੜ੍ਹੀ ਕਰਦੇ ਸੀ, ਐਫੀਡੇਵਿਟ ਕੋਰਟ ਦੇ ਵਿੱਚ ਬਣਾਉਂਦੇ ਸੀ ਦੋਨੇ ਤਰ੍ਹਾਂ ਤੋਂ। ਤਾਂ ਦੋਨੇ ਤਰ੍ਹਾਂ ਤੋਂ ਜਿਹੜੇ ਗਵਾਹ ਸੀਗੇ, ਲੜਕੀ ਵੱਲੋਂ ਦੋ ਗਵਾਹ ਤੇ ਦੋ ਲੜਕੇ ਵੱਲੋਂ ਪੈਂਦੇ ਸੀਗੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਰੈਸਟ ਪਾਈ ਜਾਊਗੀ। ਬਿਲਕੁਲ ਕੋਸ਼ਿਸ਼ ਕਰਾਂਗੇ ਉਹਨਾਂ ਨੇ ਜੇ ਆਧਾਰ ਕਾਰਡ ਜਾਲੀ ਹੋਇਆ ਤੇ ਜ਼ਰੂਰ ਨਾਮਜ਼ਦ ਕਰਾਂਗੇ। ਤੇ ਹੋ ਗਏ ਜੀ ਇਹ ਤੀਸਰਾ ਵਿਆਹ ਸੀਗਾ ਜੀ, ਚੌਥਾ 15 ਤਰੀਕ ਨੂੰ ਫੇਰ ਤੋਰਨਾ ਸੀ।
ਤੇ ਰਿਮਾਂਡ ਵਗੈਰਾ ਸਰ?
ਰਿਮਾਂਡ ਲਿਆ ਹੋਇਆ ਜੀ, ਅੱਜ ਪੇਸ਼ ਅਦਾਲਤ ਕਰਾਂਗੇ, ਕੋਸ਼ਿਸ਼ ਕਰਾਂਗੇ ਦੁਬਾਰੇ ਰਿਮਾਂਡ ਲੈਣ ਦੀ।